आप देख रहे हो Daily Public Live।
ਅੱਗ ਲੱਗਣ ਨਾਲ ਅੱਧੀ ਰਾਤ ਨੂੰ ਗੁੱਜਰਾਂ ਦਾ ਕੁੱਲ ਸੜ ਕੇ ਹੋਇਆ ਸੁਆਹ। ਪਠਾਨਕੋਟ ਦੇ ਪਿੰਡ ਇੱਟੀ ਵਿਖੇ ਅੱਧੀ ਰਾਤ ਨੂੰ ਲਗਭਗ 3 ਵਜੇ ਦੇ ਕਰੀਬ ਗੁੱਜਰਾਂ ਦੇ ਕੁੱਲ ਨੂੰ ਅੱਗ ਲੱਗ ਗਈ, ਜਿਸ ਵਿੱਚ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਜਾਣਕਾਰੀ ਦਿੰਦੇ ਹੋਏ ਘਰ ਦੇ ਮੈਂਬਰਾਂ ਨੇ ਦੱਸਿਆ ਕਿ ਉਹ ਰਾਤ ਨੂੰ ਸੁੱਤੇ ਪਏ ਸੀ ਕਿ ਅਚਾਨਕ ਰਾਤ 3 ਵਜੇ ਦੇ ਕਰੀਬ ਉਹਨਾਂ ਦੀ ਕੁੱਲ ਨੂੰ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਦੀਆਂ ਲਪਟਾਂ ਨੇ ਕੁੱਲ ਨੂੰ ਆਪਣੀ ਚਪੇਟ ਵਿੱਚ ਲੈਣਾ ਸ਼ੁਰੂ ਕਰ ਦਿੱਤਾ, ਜਿਸ ਦੇ ਚਲਦੇ ਪੀੜਤਾਂ ਵੱਲੋਂ ਪਾਣੀ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਤੇ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ, ਮਗਰ ਜਦ ਤੱਕ ਫਾਇਰ ਬ੍ਰਿਗੇਡ ਮੌਕੇ ਤੇ ਪੁੱਜੀ ਤਦ ਤੱਕ ਅੱਗ ਦੀਆਂ ਲਪਟਾਂ ਨੇ ਗੁੱਜਰਾਂ ਦੀਆਂ ਕੁੱਲੀਆਂ ਦਾ ਸਭ ਕੁਝ ਸੁਆਹ ਕਰ ਦਿੱਤਾ। ਨੇ ਕਿਹਾ ਕਿ ਉਹਨਾਂ ਨੇ ਆਪਣੀ ਜਾਨ ਤਾਂ ਬਚਾ ਲਈ, ਪਰ ਉਹਨਾਂ ਦਾ ਸਾਰਾ ਸਮਾਨ, ਮੰਜੇ, ਬਿਸਤਰੇ, ਕਾਗਜ਼ ਤੇ ਹੋਰ ਘਰ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਫਿਲਹਾਲ ਅੱਗ ਲੱਗਣ ਦਾ ਪਤਾ ਨਹੀਂ ਲੱਗ ਪਾਇਆ ਹੈ। ਪੀੜਤਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ।
ਹਾਂਜੀ, ਕੀ ਨਾਂ ਜੀ ਆਪਣਾ?
ਹਜ਼ੂਰ ਜੀ।
ਇਹ ਕਿਸ ਤਰ੍ਹਾਂ ਲੱਗੀ ਅੱਗ?
ਪਤਾ ਨਹੀਂ ਸਰ, ਆਪਾਂ ਸੁੱਤੇ ਸੀਗੇ ਰਾਤ ਨੂੰ ਤੇ ਰਾਤ ਦੇ ਕੋਈ 3 ਕੁ ਵਜੇ ਨਾਲ ਅੱਜ ਇਹ ਮੁੰਡਾ ਸਾਡਾ ਇੱਕ ਜਾਗਿਆ ਤੇ ਉਹਨੇ ਦੇਖਿਆ ਵੀ ਸਾਨੂੰ ਅੱਗ ਲੱਗੀ ਸੀਗੀ। ਆਪਾਂ ਬਾਹਰ ਆ ਕੇ ਦੇਖਿਆ ਤੇ ਸਾਰੇ ਅੱਗ ਫੈਲ ਚੁੱਕੀ ਸੀਗੀ। ਫਿਰ ਆਪਾਂ ਰੌਲਾ ਰਾਲਾ ਪਾਇਆ ਤੇ ਮਹੱਲੇ ਦੇ ਵੀ ਕੁਛ ਹੋਰ ਆਪਣੇ ਬੰਦੇ ਆ ਕੇ ਅੱਗ ਬੁਝਾਉਣ ਲੱਗੇ, ਲੇਕਿਨ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਹੋ ਗਿਆ ਹੈਗਾ। ਉਹਦੇ ਵਿੱਚ ਸਾਡਾ ਜੋ ਵੀ ਸੀਗਾ ਰੱਖ ਰਖਾਵ, ਗਹਿਣੇ ਸੀਗੇ, ਪੈਸੇ ਸੀ, ਜੋ ਕੁਛ ਵੀ ਸੀਗਾ, ਸਭ ਸੜ ਗਿਆ। ਕੱਪੜੇ ਲੀੜੇ, ਹਰ ਚੀਜ਼, ਸਭ ਕੁਝ ਸੁਆਹ ਹੋ ਗਈ ਹੈ ਸੜ ਕੇ। ਤੇ ਬੱਚਿਆਂ ਦੇ ਡਾਕੂਮੈਂਟ ਸੀਗੇ, ਸਾਡੇ ਜੋ ਡਾਕੂਮੈਂਟ ਸੀਗੇ, ਹਰ ਚੀਜ਼ ਸੜ ਕੇ ਸੁਆਹ ਹੋ ਗਈ ਹੈ।
ਫਾਇਰ ਬ੍ਰਿਗੇਡ ਨੂੰ ਇਤਲਾਹ ਨਹੀਂ ਕੀਤੀ ਸੀ?
ਫਾਇਰ ਬ੍ਰਿਗੇਡ ਨੂੰ ਇਤਲਾਹ ਕੀਤੀ ਸੀਗੀ, ਲੇਕਿਨ ਜਿਸ ਵੇਲੇ ਫਾਇਰ ਬ੍ਰਿਗੇਡ ਆਈ ਸੀ 5 ਕੁ ਵਜੇ ਨਾਲ, ਤੇ ਉਸ ਵੇਲੇ ਨੂੰ ਸਭ ਕੁਛ ਸੜ ਚੁੱਕਾ ਸੀਗਾ। ਤੇ ਹੁਣ ਸਾਡਾ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਕੁਛ ਨਾ ਮਦਦ ਕੀਤੀ ਜਾਏ ਜੋ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਨੂ ਪ੍ਰਤਾਪ ਸਿੰਘ ਹੈ ਜੀ। ਮੈਂ ਪਿੰਡ ਇੱਟੀ ਦਾ ਰਹਿਣ ਵਾਲਾ ਤੇ ਇੱਥੋਂ ਦਾ ਨੰਬਰਦਾਰ ਜੀ ਦਾ ਬੇਟਾ ਹੈਗਾ। ਇਹ ਜਿਹੜੇ ਪ੍ਰਵਾਸੀ ਹੈਗੇ ਆ, ਸਾਡੇ ਪਿੰਡ ਹੀ ਰਹਿੰਦੇ ਸੀਗੇ। ਰਾਤ ਦੇ ਕੋਈ 3 ਕੁ ਵਜੇ ਇਹਨਾਂ ਦੇ ਪੁੱਲ ਨੂੰ ਅੱਗ ਲੱਗੀ, ਪਤਾ ਨਹੀਂ ਕਿਸ ਕਾਰਨ ਲੱਗੀ। ਤੇ 5 ਕੁ ਵਜੇ ਤੱਕ ਕਹਿੰਦੇ ਇਹਨਾਂ ਨੇ ਫੋਨ ਫਾਨ ਕੀਤਾ ਫਾਇਰ ਬ੍ਰਿਗੇਡ ਨੂੰ। ਜੇਲੇ ਨੂੰ ਫਾਇਰ ਬ੍ਰਿਗੇਡ ਪੁੱਜੀ, ਉਸ ਟਾਈਮ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ। ਇਹਨਾਂ ਦੇ ਬੱਚਿਆਂ ਦੇ ਡਾਕੂਮੈਂਟ ਸੀਗੇ, ਕੁਝ ਪੈਸੇ ਸੀਗੇ, ਕੋਈ ਜਵੈਲਰੀ ਸੀਗੀ, ਸਾਰੀ ਖਤਮ ਹੋ ਗਈ ਜੀ। ਗਰੀਬ ਬੰਦੇ ਹੈਗੇ ਆ, ਅੱਗੇ ਕੁੱਲੇ 'ਚ ਰਹਿੰਦੇ ਹੈਗੇ ਆ, ਖਾਣ ਨੂੰ ਵੀ ਨਹੀਂ ਹੈਗਾ, ਜੋ ਹੈਗਾ ਸੀ ਸੜ ਸੜ ਸਭ ਕੁਝ ਸੜ ਚੁੱਕਿਆ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਬਣਦਾ ਸਰਦਾ ਇਹਨਾਂ ਨੂੰ ਦਿੱਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਲੱਖੂ।
ਕੀ ਗੱਲਬਾਤ ਹੋਈ ਹੈ ਜੀ?
ਅੱਗ ਲੱਗ ਗਈ ਸਰ।
ਕਿੰਨੇ ਵਜੇ ਦਾ ਟਾਈਮ ਸੀਗਾ?
3:30 ਵਜੇ ਨੂੰ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਇਹ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੱਪੜਾ ਲੀੜਾ ਸੜ ਗਿਆ, ਗਹਿਣਾ ਸੜ ਗਿਆ, ਪੈਸਾ ਸੜ ਗਿਆ, ਕੁਛ ਨਹੀਂ ਰਿਹਾ ਸਾਡੇ ਕੋਲ। ਭਾਂਡੇ ਰੋਟੀ ਖਾਣ ਵਾਸਤੇ ਵੀ ਨਹੀਂ ਰਹੇ।
ਤੇ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਸਾਨੂੰ ਸਰਕਾਰ ਵੱਲੋਂ ਕੋਈ ਮਦਦ ਹੋਣੀ ਚਾਹੀਦੀ ਹੈ। ਹਾਂਜੀ, ਸਾਡੇ ਕੋਲ ਕੁਛ ਨਹੀਂ ਰਿਹਾ ਸਰ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
3:30 ਵਜੇ ਦਾ ਟਾਈਮ ਹੈ।
ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਸੀਗਾ ਅੱਗ ਬੁਝਾਉਣ ਵਾਲਿਆਂ ਨੂੰ?
ਹਾਂਜੀ।
ਕਿੰਨੀ ਦੇਰ ਬਾਅਦ ਪਹੁੰਚੇ ਸੀਗੇ ਉਹ?
ਉਹ ਪਹੁੰਚੇ ਕੋਈ 5 ਵਜੇ ਨਾਲ।
ਤਦ ਤੱਕ?
5, 4:30 ਵਜੇ, 4:45 ਵਜੇ ਪਹੁੰਚੇ ਹੋਣੇ ਆ। ਹਾਂਜੀ।